ਧੰਨ ਗੁਰੂ ਅਰਜਨ ਸਾਹਿਬ ਜੀ ਦੀ ਜਿਹੜੀ ਸ਼ਹੀਦੀ ਹੈ, ਉਹਦੇ ਵਿੱਚ ਕਈ ਇਹੋ ਜਿਹੇ ਪਾਪੀਆਂ ਕਾਰਨ ਬਣਾਏ ਨੇ। ਨੰਬਰ ਇੱਕ, ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਔਰ ਗੁਰਬਾਣੀ ਦਾ ਪ੍ਰਚਾਰ ਜਹਾਂਗੀਰ ਵਰਗੇ ਜਾਂ ਸਿੱਖੀ ਦੇ ਦੁਸ਼ਮਣਾਂ ਨੂੰ ਬੜਾ ਚੁੱਭਦਾ ਸੀ। ਉਹਨਾਂ ਬਹਾਨਾ ਬਣਾਇਆ, ਗੁਰੂ ਗ੍ਰੰਥ ਸਾਹਿਬ ਵਿੱਚ ਮੁਹੰਮਦ ਸਾਹਿਬ ਦੇ ਬਚਨ ਦਰਜ ਕਰੋ। ਸਾਹਿਬ ਨਹੀਂ ਕੀਤੇ, ਸੱਚ ਵਿੱਚ ਨਹੀਂ ਦੂਜੀ ਗੱਲ ਰਲਾ ਸਕਦੇ। ਦੂਜਾ ਚੰਦੂ ਹੈ ਜਿਹੜਾ, ਉਹਦੀ ਧੀ ਦਾ ਰਿਸ਼ਤਾ ਇੱਕ ਬ੍ਰਾਹਮਣ ਗੁਰੂ ਹਰਗੋਬਿੰਦ ਸਾਹਿਬ ਨਾਲ ਕਰ ਗਿਆ ਸੀ ਔਰ ਸਾਹਿਬ ਨੇ ਤੇ ਪ੍ਰਵਾਨ ਕਰ ਲਿਆ, ਪਰ ਜਦੋਂ ਬ੍ਰਾਹਮਣ ਨੇ ਚੰਦੂ ਨੂੰ ਜਾ ਕੇ ਦੱਸਿਆ ਵੀ ਮੈਂ ਗੁਰੂ ਘਰ ਵਿੱਚ ਗੁਰੂ ਹਰਗੋਬਿੰਦ ਸਾਹਿਬ ਨੂੰ ਰਿਸ਼ਤਾ ਕਰਕੇ ਆ ਗਿਆ, ਤੇ ਉਸ ਵੇਲੇ ਉਹਨੇ ਆਖਿਆ ਤੂੰ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਕੇ ਆ ਗਿਆ, ਭਾਵ ਉੱਚੇ ਘਰ ਦਾ ਰਿਸ਼ਤਾ ਨੀਵੇਂ ਘਰ ਕਰਕੇ ਆ ਗਿਆ। ਔਰ ਜਦੋਂ ਸੰਗਤਾਂ ਨੂੰ ਪਤਾ ਲੱਗਿਆ, ਸਾਹਿਬ ਨੂੰ ਬੇਨਤੀ ਕੀਤੀ, ਮਹਾਰਾਜ ਇਹ ਨਾ ਕਰ ਦਿਓ, ਰਿਸ਼ਤਾ ਨਹੀਂ ਪ੍ਰਵਾਨ ਕਰਨਾ। ਸਾਹਿਬ ਸੰਗਤ ਦੀ ਗੱਲ ਨਹੀਂ ਮੋੜਦੇ ਸਨ ਔਰ ਉਹ ਰਿਸ਼ਤਾ ਨਾ ਕੀਤਾ। ਚੰਦੂ ਬੜਾ ਕੁਰਲਾਇਆ। ਹਾਕਮ ਹੋਵੇ ਹੁਣ ਵਜ਼ੀਰ ਦਾ, ਜਹਾਂਗੀਰ ਦਾ ਵਜ਼ੀਰ ਹੋਵੇ ਤੇ ਉਹਦੀ ਧੀ ਦਾ ਰਿਸ਼ਤਾ ਮੋੜ ਦਿੱਤਾ ਜਾਏ, ਬੜਾ ਇਸ ਗੱਲੋਂ ਉਹ ਪਾਪੀ ਕੁਰਲਾਇਆ। ਉਹਨੇ ਵਿੱਚ ਵੇਖ ਕੇ ਕਈ ਕਾਰਨ ਬਣਾਏ। ਤੀਜੀ ਗੱਲ, ਪ੍ਰਿਥੀ ਚੰਦ ਦੀ ਬੜੀ ਵੱਡੀ ਈਰਖ ਹੈ। ਪ੍ਰਿਥੀ ਚੰਦ ਕਈ ਥਾਵਾਂ ਤੇ, ਆਪਾਂ ਵਿਸਤਾਰ ਨਾਲ ਤੇ ਅੱਗੇ ਵਿਚਾਰਾਂਗੇ, ਕਦੀ ਉਹ ਸੁਲਹੀ ਖਾਂ ਚੜਾ ਕੇ ਲਿਆਉਂਦਾ, ਕਦੀ ਸੁਲਭੀ ਖਾਂ ਗੁਰੂ ਘਰ ਚਾੜ੍ਹ ਕੇ ਲੈ ਕੇ ਆਉਂਦਾ, ਔਰ ਕਦੀ ਉਹ ਚੰਦੂ ਨਾਲ ਵੀ ਵਾਰਤਾਲਾਪ ਕਾਇਮ ਕਰਦਾ ਵੀ ਕਿਵੇਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਸ਼ਹੀਦ ਕਰਵਾਉਣਾ। ਚੌਥੀ ਗੱਲ, ਇੱਕ ਵਾਰੀ ਖੁਸਰੋ ਸੀ ਜਿਹੜਾ ਜਹਾਂਗੀਰ ਦੇ ਪਰਿਵਾਰ ਵਿੱਚੋਂ, ਉਹ ਗੁਰੂ ਘਰ ਆ ਗਿਆ ਸੀ। ਖੁਸਰੋ ਤੇ ਬਗਾਵਤ ਸੀ ਜਹਾਂਗੀਰ ਦੇ ਨਾਲ, ਤੇ ਗੁਰੂ ਘਰ ਸ਼ਰਨ ਆਏ ਨੂੰ ਕੰਠ ਲਾਉਂਦਾ, ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਜਹਾਂਗੀਰ ਨੇ ਇਹ ਇੱਕ ਬਹਾਨਾ ਬਣਾਇਆ ਵੀ ਤੁਸੀਂ ਇਹਨੂੰ ਪਨਾਹ ਦਿੱਤੀ ਹੈ। ਇੱਕ ਪੰਜਵਾਂ ਕਾਰਨ ਬਣਿਆ, ਕਿਸੇ ਵੇਲੇ ਵਕਤੀ ਹਕੂਮਤ ਸੀ ਜਿਹੜੀ, ਉਹ ਚਾਹੁੰਦੀ ਸੀ ਵੀ ਤੁਸੀਂ ਗੁਰੂ ਘਰ ਦੀ ਕਿਰਤਕਾਰ ਵਿੱਚੋਂ ਸਰਕਾਰੀ ਖਜ਼ਾਨੇ ਵਿੱਚ ਟੈਕਸ ਭਰੋ। ਸਾਹਿਬ ਨੇ ਨਾ ਕਰ ਦਿੱਤੀ, ਇਹ ਸੰਗਤ ਦੀ ਮਾਇਆ ਹੈ, ਇਹ ਤੇ ਮਨੁੱਖਤਾ ਦੇ ਭਲੇ ਲਈ ਵਰਤੀ ਜਾਏਗੀ, ਨਾ ਕਿ ਸਰਕਾਰੀ ਖਜ਼ਾਨਾ ਭਰਿਆ ਜਾਏਗਾ। ਇਹਨਾਂ ਗੱਲਾਂ ਨੂੰ ਬਹਾਨਾ ਬਣਾ ਕੇ, ਮੈਂ ਸੰਖੇਪ ਕਹਿ ਰਿਹਾ, ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਲਾਹੌਰ ਦੀ ਧਰਤੀ ਤੇ ਪੰਜ ਸਿੱਖ ਵੀ ਨਾਲ ਗਏ ਨੇ। ਲਾਹੌਰ ਦੀ ਧਰਤੀ ਤੇ ਤੱਤੀ ਤਵੀ ਤੇ ਬਿਠਾ ਕੇ ਉੱਪਰੋਂ ਪਾਪੀਆਂ ਗਰਮ ਰੇਤ ਪਾ ਕੇ ਸੀਸ ਵਿੱਚ ਤੇ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਆਪਣੇ ਭਾਣੇ ਤਸੀਹੇ ਦਿੱਤੇ। ਇੱਕ ਵਿਦਵਾਨ ਲਿਖਦਾ ਹੈ, ਚਾਰੋਂ ਪਾਸੋਂ ਅੱਗ ਬਰਸੇ ਸੇਕ ਸੀ ਤਨ ਸਾੜਦਾ। ਚਾਰੋਂ ਪਾਸੋਂ ਦਾ ਅਰਥ ਹੈ, ਇੱਕ ਤੇ ਤੱਤੀ ਤਵੀ ਤਪਦੀ ਹੈ, ਦੂਜਾ ਗਰਮ ਰੇਤ ਹੈ, ਤੀਜਾ ਇਹ ਜ਼ਾਲਮ ਪਾਪੀ ਤਪੇ ਹੋਏ ਨੇ, ਚੌਥੀ ਗਰਮੀ ਦੀ ਰੁੱਤ ਕਰਕੇ ਸੂਰਜ ਤਪਦਾ ਹੈ। ਚਾਰੋਂ ਪਾਸੋਂ ਅੱਗ ਬਰਸੇ ਸੇਕ ਸੀ ਤਨ ਸਾੜਦਾ, ਛਲਣੀ ਛਲਣੀ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ। ਸਾਈਂ ਮੀਆਂ ਮੀਰ ਡਿੱਠਾ ਆ ਹਾਲ ਜਦ ਯਾਰ ਦਾ। ਸਾਈਂ ਮੀਆਂ ਮੀਰ ਸ਼ਰਧਾਲੂ ਸੀ। ਹੋ ਵਿਆਕੁਲ ਰੋ ਪਿਆ ਚੀਕਾਂ ਤੇ ਧਾਹੀਂ ਮਾਰਦਾ। ਸਤਿਗੁਰ ਆਖਿਆ ਸਾਈਂ ਜੀ ਛੋਡੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਜਲ ਰਹਾ, ਹਮ ਸ਼ਾਂਤ ਹੈ ਹਰ ਨਾਮ ਸੇ। ਸਾਹਿਬ ਨੇ ਆਖਿਆ ਕੋਈ ਗੱਲ ਨਹੀਂ, ਤੱਤੀ ਤਵੀ ਤੇ ਬੈਠ ਕੇ ਵੀ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ ਦੇ ਗੀਤ ਗਾਉਣ ਵਾਲਾ ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਸੋਲਾਂ ਸੌ ਛੇ ਈਸਵੀ ਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਮਨੁੱਖਤਾ ਦੇ ਭਲੇ ਲਈ, ਧਰਮ ਦੀ ਰਾਖੀ ਲਈ ਆਪਣਾ ਸਿਦਕ ਨਹੀਂ ਡਲਾਉਂਦੇ, ਬਲਕਿ ਸ਼ਹਾਦਤ ਦਿੰਦੇ ਐ। ਔਰ ਸਤਿਗੁਰੂ ਦੇ ਸੀਸ ਵਿੱਚ ਰੇਤ ਪਾ ਕੇ ਤੱਤੀ ਤਵੀ ਤੇ ਬਿਠਾ ਕੇ ਜ਼ਾਲਮਾਂ ਤਸੀਹੇ ਦੇ ਕੇ ਅਖੀਰ ਰਾਵੀ ਨਦੀ ਵਿੱਚ ਰੋੜ੍ਹ ਕੇ ਪਾਪੀਆਂ ਸ਼ਹੀਦ ਕੀਤਾ ਸੀ। ਅੱਜ ਸਤਿਗੁਰੂ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਨਮਸਕਾਰ ਕਰੀਏ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ।